ਗੁਰਮੀਤ ਸਿੰਘ।
ਪਿੰਡ?
ਪਿੰਡ ਸਾਧਾਂਵਾਲੀ। ਤੇ ਬਾਕੀ ਸਾਰੇ ਹਰੂਵਾਲ ਦੇ ਵੀ ਸਕੂਲ ਲੱਗੇ ਦੇ, ਡੇਰਾ ਬਾਬਾ ਨਾਨਕ ਦੇ ਵੀ ਲੱਗੇ ਦੇ, ਇੱਥੇ ਆਹ ਸਕੂਲ ਨਹੀਂ ਲੱਗਣ ਡਿਆ। ਮਾਸਟਰ ਆਪਣੀ ਮਰਜ਼ੀ ਨਾਲ ਆਉਂਦਾ, ਮਰਜ਼ੀ ਨਾਲ ਨਹੀਂ ਆਉਣਾ।
ਅੱਛਾ, ਤੇ ਇਹ ਮਾਸਟਰ ਕੋਈ ਪਹਿਲਾਂ ਵਾਰੀ ਇਹਦੇ ਸੰਬੰਧੀ ਕੋਈ ਗੱਲਬਾਤ ਕੀਤੀ ਕਿਸੇ ਨੇ ਕਿ?
ਪਹਿਲਾਂ ਇਹ 10 ਵਾਰੀ ਇਹ ਤੇ ਕੰਪਲੇਨਾਂ ਕੀਤੀਆਂ ਮਾਸਟਰ ਤੇ।
ਕਿੰਨੇ ਕੁ ਬੱਚੇ ਪੜ੍ਹਦੇ ਆ?
ਇਹ ਬੱਚੇ 25 ਬੱਚੇ।
ਤੇ ਹੋਰ?
ਇਹ ਆਪਣੀ ਨੇ ਭਰਾਉਣਾ, 3-4 ਹਜ਼ਾਰ ਰੁਪਏ ਜਨਾਨੀ ਰੱਖ ਲੈਣੀ, ਉਹਦੇ ਨਾਲ ਬੱਚੇ ਭਰਾਉਂਦਾ। ਉਹਨਾਂ ਨੇ ਭਰਾਉਣਾ, ਇਹਨੇ ਮਰਜ਼ੀ ਨਾਲ ਆਉਣਾ, ਜਾਂ 11 ਵਜੇ ਆ ਗਿਆ ਜਾਂ 12 ਵਜੇ ਆਉਂਦਾ।
ਤੇ ਤੁਹਾਡੀ ਮੰਗ ਕੀ ਆ?
ਮੰਗ ਕੀ ਆ ਸਾਨੂੰ ਇਹੋ, ਨਹੀਂ ਤੇ ਇਹ ਮਾਸਟਰ ਬਦਲ ਜੇ ਤੇ ਕੋਈ ਚੰਗਾ ਬੱਚਿਆਂ ਵਾਸਤੇ ਲੱਗੇ, ਬੱਚਿਆਂ ਦੀ ਜ਼ਿੰਦਗੀ ਬਣ ਜੇ।
ਤੁਹਾਡਾ ਕੋਈ ਬੱਚਾ ਪੜ੍ਹਦਾ?
ਹਾਂਜੀ, ਹਾਂਜੀ, ਸਾਡੀ ਛੋਟੀ ਗੁੱਡੀ ਪੜ੍ਹਦੀ ਇੱਥੇ।
ਕਿੰਨਵੀਂ ਚ?
ਪੰਜਵੀਂ ਜਮਾਤ ਚ ਪੜ੍ਹਦੀ।
ਆਪਣਾ ਨਾਮ ਭਾਜੀ?
ਭਾਜੀ ਗੁਰਦੇਵ ਸਿੰਘ।
ਪਿੰਡ?
ਪਿੰਡ ਸਾਧਾਂਵਾਲੀ ਭਾਜੀ।
ਹਾਂਜੀ, ਤੇ ਕੀ ਸਮੱਸਿਆ ਤੁਹਾਡੇ?
ਸਰ ਜੀ, ਸਕੂਲ ਬੜੇ ਦਿਨਾਂ ਦੇ ਬਾਕੀ ਲੱਗਣ ਡਿਆ, ਗੁਰਦੁਆਰਾ ਸਾਹਮਣੇ ਆ। ਇਹਨੇ ਭਰਾਉਣਾ ਹੋਏ, ਇਹ ਸਕੂਲੇ ਭਰਾ ਸਕਦਾ, ਇਹ ਬਿਲਕੁਲ ਨਹੀਂ ਆਉਂਦਾ ਜੀ ਇੱਥੇ। ਤੇ ਸਕੂਲ ਦਾ ਹਾਲ ਵੇਖੋ, ਬੱਚੇ ਘਰਾਂ ਘਰਾਂ 'ਚ ਫਿਰਨ ਡਏ ਆ। ਸਾਰੇ ਲੋਕਾਂ ਦੇ ਸਕੂਲ ਲੱਗ ਗਏ, ਬਿਲਕੁਲ ਨਹੀਂ ਸਕੂਲ ਲੱਗਾ ਜੀ ਅਜੇ।